ਦੋਸਤੋ, ਜੰਗ ਹਮੇਸ਼ਾ ਬਦਨਸੀਬ ਲੋਕ ਲੜਦੇ ਨੇ ਤੇ ਦੋਹਾਂ ਦੇ ਹਿੱਸੇ 'ਚ ਹਾਰ ਆਉਂਦੀ। ਜੰਗ ਕਿਸੇ ਦੀ ਝੋਲੀ ਵਿੱਚ ਜਿੱਤ ਨਹੀਂ ਪਾਉਂਦੀ। ਜੰਗ ਕਿਸੇ ਦਾ ਵੀ ਕੁਝ ਨਹੀਂ ਸਵਾਰ ਸਕਦੀ। ਔਰ ਜੰਗਾਂ ਦੇ ਪਿੱਛੇ ਬਹੁਤ ਵੱਡੇ ਹੱਥ ਹੁੰਦੇ ਆ। ਇੰਟਰਨੈਸ਼ਨਲ ਲੈਵਲ ਤੇ ਪਾਲਿਸੀਆਂ ਬਣਦੀਆਂ ਏ, ਵਪਾਰ ਕਿਵੇਂ ਕਰਨਾ ਏ ਅਗਲਿਆਂ ਨੇ, ਇਹਦੇ ਪਿੱਛੇ ਬਹੁਤ ਵੱਡਾ ਹੱਥ ਹੁੰਦਾ ਏ। ਔਰ ਪੂਰੀ ਦੁਨੀਆ ਦੇ ਵਿੱਚ ਜ਼ਿਆਦਾਤਰ ਦੇਸ਼ ਉਹਨਾਂ ਤੋਂ ਹੀ ਹਥਿਆਰ ਖਰੀਦਦੇ ਆ। ਮੈਂ ਤੁਹਾਡੇ ਨਾਲ ਇੱਕ ਕਿੱਸਾ ਸਾਂਝਾ ਕਰਨ ਲੱਗਾ ਏ। ਬੜੀ ਦਿਲਚਸਪ ਕਹਾਣੀ ਵੀ ਹੈ ਤੇ ਬੜੀ ਸੋਚਣ ਵਾਲੀ ਵੀ ਹੈ। ਇੱਕ ਵਾਰ ਈਰਾਨ ਤੇ ਇਰਾਕ ਦੋਹਾਂ ਦੇਸ਼ਾਂ ਦੇ ਵਿਚਾਲੇ ਇੱਕ ਜਗ੍ਹਾ ਹੈ ਜਿਹਨੂੰ ਸ਼ੱਤ ਅਲ ਅਰਬ ਕਹਿੰਦੇ ਆ। ਇੱਕ ਅਖਬਾਰ ਹੈ ਅਮਰੀਕਾ ਦਾ, ਦਾ ਵਾਸ਼ਿੰਗਟਨ ਪੋਸਟ, ਉਹਦੇ ਵਿੱਚ ਖਬਰ ਆਈ ਕਿ ਈਰਾਨ ਤੇ ਇਰਾਕ ਦੇ ਵਿਚਕਾਰ ਜਿਹੜੀ ਜਗ੍ਹਾ ਹੈ ਸ਼ੱਤ ਅਲ ਅਰਬ, ਉਹਦੇ ਥੱਲੇ ਬਹੁਤ ਵੱਡੀ ਮਾਤਰਾ ਦੇ ਵਿੱਚ ਤੇਲ ਹੈ। ਹੁਣ ਉਸ ਜਗ੍ਹਾ ਦੇ ਉੱਪਰ ਦਾਅਵਾ ਇਰਾਕ ਨੇ ਵੀ ਕੀਤਾ, ਈਰਾਨ ਨੇ ਵੀ ਕੀਤਾ ਕਿ ਜਗ੍ਹਾ ਸਾਡੀ ਹੈ ਕਿਉਂਕਿ ਉਹਦੇ 'ਚ ਤੇਲ ਹੈ। ਈਰਾਨ ਕਹਿੰਦਾ ਸਾਡੀ ਜਗ੍ਹਾ ਹੈ। ਦੋਹਾਂ ਦੇਸ਼ਾਂ ਦੇ ਵਿਚਕਾਰ ਜੰਗ ਹੋਈ। ਜੰਗ ਉਹ ਹੋਈ, 10 ਸਾਲ ਲਗਾਤਾਰ ਜੰਗ ਚੱਲੀ। ਸੋਚ ਸਕਦੇ ਹਾਂ ਆਪਾਂ ਕਿ 10 ਸਾਲਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਹੋਏਗਾ ਦੋਹਾਂ ਦੇਸ਼ਾਂ ਦਾ, ਕਿੰਨੇ ਲੋਕ, ਕਿੰਨੀ ਆਰਥਿਕਤਾ ਦਾ ਨੁਕਸਾਨ ਹੋਇਆ ਹੋਏਗਾ। ਔਰ ਉਹਨਾਂ 10 ਸਾਲਾਂ ਦੇ ਵਿੱਚ ਲੜਨ ਵਾਸਤੇ ਹਥਿਆਰ ਕਿਹਨੇ ਦਿੱਤੇ? ਅਮਰੀਕਾ ਨੇ। ਦੋਹਾਂ ਨੂੰ ਹੀ ਦਿੱਤੇ, ਈਰਾਨ ਨੂੰ ਵੀ ਦਿੱਤੇ, ਇਰਾਕ ਨੂੰ ਵੀ ਦਿੱਤੇ। 10 ਸਾਲਾਂ ਦੇ ਵਿੱਚ ਜਦੋਂ ਉਹ ਜੰਗ ਲੜ ਕੇ ਥੱਕ ਗਏ, ਹਾਰ ਗਏ, ਬਸ ਹੋ ਗਈ ਉਹਨਾਂ ਦੀ, ਉਹਨਾਂ ਨੇ ਅਮਰੀਕਾ ਕੋਲੇ ਗੱਲ ਕੀਤੀ। ਅਮਰੀਕਾ ਕਹਿੰਦਾ ਤੁਸੀਂ ਸੁਲ੍ਹਾ ਕਰ ਲਓ, UNO 'ਚ ਆਓ ਤੇ ਬੈਠੋ। ਜਿਹੜੀ ਗੱਲ ਉਹਨਾਂ ਨੂੰ ਬਹੁਤ ਪਹਿਲਾਂ ਕਰ ਲੈਣੀ ਚਾਹੀਦੀ ਸੀ, ਉਹਨੇ 10 ਸਾਲਾਂ ਬਾਅਦ ਕਹੀ ਕਿ ਆ ਕੇ ਸੁਲ੍ਹਾ ਕਰੋ। ਸੁਲ੍ਹਾ ਇਹ ਹੋਈ ਕਿ ਭਾਈ ਤੁਸੀਂ ਉਸ ਜ਼ਮੀਨ ਨੂੰ ਖੋਦ ਲਓ, ਪੱਟ ਲਓ, ਉਹਦੇ ਚੋਂ ਤੇਲ ਕੱਢ ਲਓ, ਅੱਧਾ ਅੱਧਾ ਰੱਖ ਲਓ। ਵਿਹਾਰੀ ਗੱਲ ਹੋਈ, ਪਰ ਬਹੁਤ ਬਾਅਦ ਚ ਕੀਤੀ, 10 ਸਾਲਾਂ ਬਾਅਦ ਹੋਈ। ਹੁਣ ਦੋਵੇਂ ਦੇਸ਼ ਕਹਿੰਦੇ ਕਿ ਸਾਡੀ ਗੁੰਜਾਇਸ਼ ਨਹੀਂ, ਅਸੀਂ ਆਰਥਿਕਤਾ ਪੱਖੋਂ ਝੰਬੇ ਗਏ, ਸਾਡੇ ਪੱਲੇ ਕੁਛ ਨਹੀਂ ਰਿਹਾ, ਹੁਣ ਸਾਡੇ ਤੇ ਇੰਨੀ ਗੁੰਜਾਇਸ਼ ਨਹੀਂ ਕਿ ਅਸੀਂ ਇਹਦੀ ਖੁਦਾਈ ਕਰ ਸਕੀਏ। ਅਮਰੀਕਾ ਕਹਿੰਦਾ ਤੁਸੀਂ ਸਾਨੂੰ ਠੇਕਾ ਦਿਓ, ਅਸੀਂ ਪੱਟਦੇ ਹਾਂ ਜ਼ਮੀਨ ਨੂੰ, ਅਸੀਂ ਕੱਢਦੇ ਹਾਂ ਤੇਲ। ਉਹ ਕਹਿੰਦੇ ਜੀ ਠੀਕ ਹੈ। ਹੁਣ ਤੀਹਰਾ ਮੁਨਾਫਾ ਲੈਣ ਲੱਗੇ ਆ। ਕਿਵੇਂ? ਪਹਿਲਾਂ ਤਾਂ ਇਹ ਵੀ ਦੋਵਾਂ ਦੇਸ਼ਾਂ ਨੂੰ ਉਹਨਾਂ ਨੇ ਹਥਿਆਰ ਵੇਚੇ ਤੇ ਤੀਜਾ ਹੁਣ ਉਹਦੀ ਖੁਦਾਈ ਕਰਨ ਦੇ ਪੈਸੇ ਵੀ ਉਹਨਾਂ ਤੋਂ ਲੈਣਗੇ। ਕਈ ਮਹੀਨੇ ਉਹਦੀ ਖੁਦਾਈ ਹੁੰਦੀ ਰਹੀ, ਪਰ ਉੱਥੋਂ ਤੇਲ ਨਿਕਲਿਆ ਨਾ। ਦੋਵਾਂ ਦੇਸ਼ਾਂ ਨੇ ਇਹ ਇਤਰਾਜ਼ ਰੱਖਿਆ ਵੀ ਭਾਈ ਤੁਹਾਡੇ ਅਖਬਾਰ ਨੇ ਇਹ ਗੱਲ ਪ੍ਰਚਾਰੀ ਸੀਗੀ ਤੇ ਅਸੀਂ ਤਾਂ ਤੇਲ ਦਾ ਦਾਅਵਾ ਕਰਕੇ ਆਪਸ 'ਚ ਲੜੇ ਹਾਂ। ਔਰ ਉਸ ਸਮੇਂ ਜਦੋਂ ਅਖਬਾਰ ਦੀ ਇਹ ਖਬਰ ਆਈ ਸੀ ਤਾਂ ਵਾਸ਼ਿੰਗਟਨ ਪੋਸਟ ਅਖਬਾਰ ਦਾ ਜਿਹੜਾ ਸੰਪਾਦਕ ਸੀ, ਉਹਨੇ ਮਾਫੀ ਮੰਗ ਲਈ। ਕਹਿੰਦਾ ਜੀ ਸਾਡੇ ਤਾਂ ਸੈਟੇਲਾਈਟ ਨੇ ਇਹ ਖਬਰ ਦਿੱਤੀ ਸੀ, ਹੁਣ ਮਸ਼ੀਨ ਹੈ, ਮਸ਼ੀਨ ਤੋਂ ਗਲਤੀ ਹੋ ਗਈ, ਅਸੀਂ ਗਲਤੀ ਮੰਨਦੇ ਹਾਂ। ਲਓ ਜੀ, ਇਹ ਤਾਂ ਪਾਲਿਸੀ ਸੀ, ਇਹ ਤਾਂ ਨੀਤੀ ਸੀ ਕਿ ਦੋ ਦੇਸ਼ਾਂ ਨੂੰ 10 ਸਾਲ ਉਹਨਾਂ ਨੇ ਕਿਵੇਂ ਜੰਗ ਦੀ ਅੱਗ ਵਿੱਚ ਝੋਕਿਆ। ਸੋ ਅੱਜ ਅਸੀਂ ਆਹਮਣੇ ਸਾਹਮਣੇ ਖੜ੍ਹੇ ਹਾਂ, ਔਰ ਵੱਡੇ ਪੱਧਰ ਤੇ ਹਥਿਆਰਾਂ ਦੀ ਨੁਮਾਇਸ਼ ਅਸੀਂ ਵੀ ਕਰ ਰਹੇ ਹਾਂ, ਉਹ ਵੀ ਕਰਨਗੇ। ਸੋ ਇਹਨਾਂ ਨੁਮਾਇਸ਼ਾਂ ਦੇ ਵਿੱਚ ਨੁਕਸਾਨ ਜਿਹੜਾ ਹੋਏਗਾ, ਉਹ ਆਮ ਲੋਕਾਂ ਦਾ ਹੋਏਗਾ। ਅਸੀਂ ਇਹ ਕਾਮਨਾ ਕਰਦੇ ਹਾਂ ਕਿ ਸ਼ਾਂਤੀ ਬਣੀ ਰਵੇ, ਜੰਗ ਕਦੇ ਨਾ ਹੋਵੇ, ਅਸੀਂ ਇਹ ਕਾਮਨਾ ਕਰਦੇ ਹਾਂ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਸਾਂਝੀ ਪੰਜਾਬੀ ਦੇ ਸਾਂਝੇ ਸ਼ਾਇਰ ਬਾਬਾ ਨਜ਼ਮੀ, ਬੇਸ਼ੱਕ ਉਹ ਵਾਘਿਓਂ ਪਾਰ ਰਹਿੰਦੇ ਆ, ਪਰ ਉਹਨਾਂ ਦੀ ਗੱਲ ਉੱਧਰ ਵੀ ਢੁਕਵੀਂ ਹੁੰਦੀ ਆ, ਇੱਧਰ ਵੀ ਢੁਕਵੀਂ ਹੁੰਦੀ ਆ ਕਿ ਉੱਧਰ ਗੱਭਰੂ ਲਾਸ਼ਾਂ ਡਿੱਗੀਆਂ, ਸੀਨੇ ਪਾਟੇ ਮਾਵਾਂ ਦੇ। ਉੱਧਰ ਗੱਭਰੂ ਲਾਸ਼ਾਂ ਡਿੱਗੀਆਂ, ਸੀਨੇ ਪਾਟੇ ਮਾਵਾਂ ਦੇ। ਇੱਧਰ ਠੀਕ ਨਿਸ਼ਾਨੇ ਬਦਲੇ, ਲੱਗਦੇ ਤਗਮੇ ਬਿੱਲੇ ਰਹੇ। ਕਿ ਅੱਗ ਵੀ ਹਿੰਮਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਪਿੱਲੇ ਰਹੇ। ਭਾਂਬੜ ਜਿਹੀਆਂ ਧੁੱਪਾਂ ਦੇ ਵਿੱਚ ਮੇਰੇ ਲੀੜੇ ਗਿੱਲੇ ਰਹੇ।